ਸਾਰਿਆਂ ਦਾ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ।
ਸਾਰਿਆਂ ਨੂੰ।
ਸਾਰਿਆਂ ਨੂੰ।
ਹਾਂਜੀ, ਤੇ ਆਪਾਂ ਲਾਈਵ ਹੋਏ ਆ। ਆਪਣੀ ਨਾ ਕੱਲ੍ਹ ਵੀਡੀਓ ਪਈ ਹੈ ਜੀ, ਨਾ ਅੱਜ ਪਈ ਹੈ। ਇਸ ਕਰਕੇ ਅਸੀਂ ਲਾਈਵ ਆਏ ਆ। ਫਟਾਫਟ ਜੁੜ ਜਾਓ ਜੀ ਲਾਈਵ 'ਚ। ਆ ਜਾਓ, ਆ ਜਾਓ, ਆ ਜਾਓ ਸਾਰੇ ਜਣੇ। ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਸਾਡੇ ਜੋ ਵੀ ਸਾਡੇ ਬਲੌਗ ਨੂੰ ਦੇਖਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਹੈ। ਇਮਾਨ ਵੀ ਤੁਹਾਡਾ ਸਾਰਿਆਂ ਦਾ
ਦਿਲੋਂ ਧੰਨਵਾਦ
ਕਹਿਣਾ ਚਾਹੁੰਦਾ। ਤੇ ਤੁਸੀਂ ਸਾਡੇ ਲਾਈਵ ਨੂੰ ਲਾਈਕ ਕਰੋ ਵੱਧ ਤੋਂ ਵੱਧ ਤੇ ਸ਼ੇਅਰ ਕਰਿਆ ਕਰੋ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ।
ਹਾਂਜੀ, ਤੇ ਚੱਕਰ ਇਹ ਹੈ ਜੀ, ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਜਿੰਨੇ ਵੀ ਤੁਸੀਂ ਪਿਆਰ ਕਰਦੇ ਆ। ਹਾਂਜੀ, ਕਿੱਥੋਂ ਆ ਜੀ ਆਪਾਂ ਵੀਰ? ਨਾਮ ਨਹੀਂ ਤੁਹਾਡਾ ਸ਼ੋਅ ਹੋ ਰਿਹਾ। ਮੈਸੇਜ ਕਰੋ ਜੀ ਨਾਲ ਦੀ ਨਾਲ। ਧੰਨਵਾਦ ਜੀ ਲਾਈਵ ਦੇ ਵਿੱਚ ਆਉਣ ਲਈ ਤੁਹਾਡਾ। ਆਜੋ ਜੀ, ਆਜੋ, ਸਾਰੇ ਜਣੇ ਜੁੜੋ ਲਾਈਵ ਦੇ ਵਿੱਚ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਚੈਨਲ ਨੂੰ। ਤੇ ਅਸੀਂ ਨਾਲੇ ਸਾਡੇ ਵੀਡੀਓ ਦੇ ਵਿੱਚ ਕਮੀ ਪੇਸ਼ੀ ਹੁੰਦੀ ਆ, ਉਹਦੇ ਬਾਰੇ ਦੱਸਿਆ ਕਰੋ ਜੀ। ਉਹ ਗਾਹਾਂ ਵਾਸਤੇ ਅਸੀਂ ਉਹ ਗੱਲਾਂ ਦਾ ਧਿਆਨ ਰੱਖਾਂਗੇ, ਹੈ ਨਾ ਜੀ?
ਹਾਂਜੀ।
ਇਮਾਨ, ਤੂੰ ਕੁਛ ਕਹਿਣਾ ਚਾਹੁੰਦਾ? ਆਪਣੇ ਜਿਹੜੇ ਵੀ ਸਰੋਤੇ ਆ, ਜੋ ਵੀ ਆਪਾਂ ਨੂੰ ਦੇਖਦੇ ਆ, ਕੀ ਕਹਿਣਾ ਚਾਹੁੰਦਾ ਉਹਨਾਂ ਨੂੰ?
ਸਾਰਿਆਂ ਦਾ ਦਿਲੋਂ ਧੰਨਵਾਦ ਜੀ, ਜਿਹੜੇ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਤੇ ਲਾਈਕ ਕਰਦੇ ਆ ਤੇ ਸ਼ੇਅਰ ਕਰਦੇ ਆ ਤੇ ਕਮੈਂਟ ਕਰਦੇ ਆ, ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ।
ਅੱਛਾ, ਠੀਕ ਹੈ ਜੀ। ਧੰਨਵਾਦ ਜੀ ਸਾਡੀ ਲਾਈਵ ਦੇ ਵਿੱਚ ਜੁੜਨ ਵਾਸਤੇ ਜੀ। ਤੁਹਾਡੇ ਆਨਸਰ ਨਹੀਂ ਆ ਰਹੇ ਜੀ ਥੱਲੇ, ਕਿੱਥੋਂ ਜੁੜੇ ਆ ਜੀ ਆਪਾਂ? ਮੈਸੇਜ ਕਰਿਆ ਕਰੋ ਜੀ, ਨਾਲ ਦੀ ਨਾਲ ਕਮੈਂਟ ਕਰਕੇ ਦੱਸਿਆ ਕਰੋ ਜੀ। Thank you ਜੀ, thank you, ਬਹੁਤ ਧੰਨਵਾਦ ਤੁਹਾਡਾ ਸਾਡੀ ਲਾਈਵ ਦੇ ਵਿੱਚ ਜੁੜਨ ਵਾਸਤੇ ਜੀ। ਈ ਮੋਟਾ, ਸਲੂਟ, ਸਲੂਟ, ਹੈਲੋ।
ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ ਰੂਬੀ, ਧੰਨਵਾਦ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ ਜੀ। ਮੌਜੂਦਾ ਕਲੋਮ C3, ਧੰਨਵਾਦ ਜੀ, welcome my life 'ਚ। ਲਾਈਕ ਕਰੋ ਜੀ, ਲਾਈਕ, ਲਾਈਕ ਕਰੋ ਜੀ। 46 ਜਣੇ ਜੁੜ ਚੁੱਕੇ ਆ ਜੀ, ਲਾਈਕ ਕਰੋ ਜੀ। ਧੰਨਵਾਦ ਜੀ। 51 ਹੋ ਗਏ ਜੀ, ਬਹੁਤ ਧੰਨਵਾਦ ਤੁਹਾਡਾ। ਲਾਈਕ ਕਰੋ ਜੀ, ਲਾਈਕ ਤੇ ਸ਼ੇਅਰ ਕਰੋ ਜੀ ਲਾਈਵ ਨੂੰ। ਬਹੁਤ ਧੰਨਵਾਦ ਤੁਹਾਡਾ।
ਸਾਰਿਆਂ ਦਾ।
ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। PB 31 ਵਾਲੇ ਬਲੌਗ। ਵੀਰ ਜੀ, ਆਪਾਂ ਰੋਪੜ ਤੋਂ ਆ ਜੀ। ਪੀਜੂ ਪੀ ਜੀ, ਟੁੱਕੀਬਾਜ਼, ਲਾਈਕ ਡਨ। ਹਾਂਜੀ ਹਾਂਜੀ, PB 31 ਵਾਲੇ ਜੀ, ਹਾਂਜੀ, ਲਾਈਕ ਡਨ ਹੋ ਗਿਆ ਜੀ। ਹਾਂਜੀ, ਰਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਪੀਜੂ ਕੀ ਤਰੁੱਕ ਸਦੌਰ, ਹੈਲੋ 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 ਜੀ। ਹਾਂਜੀ, ਕਿੱਥੋਂ ਆ ਜੀ ਆਪਾਂ? ਨਾਲ ਦੀ ਨਾਲ ਦੱਸੀ ਜਾਓ ਜੀ, ਕਿੱਥੋਂ ਤੋਂ ਜੁੜਦੇ ਹਾਂ ਜੀ ਆਪਾਂ। ਤਰੁੱਕੂ ਬਾਜ ਬਾਜ ਅਲਾਦੀਨ ਤਰੁੱਕ। ਓਨਲੀ ਪੰਜਾਬੀ ਵੀਰੇ, ਤੁਹਾਡੀ ਸਮਝ ਨਹੀਂ ਆ ਰਹੀ ਤੁਸੀਂ ਕੀ ਲਿਖ ਰਹੇ ਹੋ। ਤਰੁੱਕ 37, ਲਾਈਕ ਕਰੋ ਜੀ, ਲਾਈਕ। ਬਹੁਤ ਧੰਨਵਾਦ ਤੁਹਾਡਾ। ਮਾਈ ਲਾਈਫ ਦੇ ਵਿੱਚ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। PB 31 ਵਾਲੇ ਬਲੌਗ, ਕੀ ਲਿਖਿਆ ਭਾਜੀ ਤੁਸੀਂ? ਚੀਜ਼ ਹੈ। ਪੱਗ ਆਲਿਆ ਜੀ, ਰਵਿੰਦਰ ਸਿੰਘ ਪੱਗ ਆਲਿਆ ਜੀ, ਅੱਛਾ ਜੀ। ਲਾਈਕ ਕਰੋ ਜੀ, ਲਾਈਕ।
Hello, hello. ਅਰਵਿਲਾ, PB 31। Chinese ਭਾਸ਼ਾ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਭਾਜੀ, ਹਾਂਜੀ। ਚਾਈਨੀਜ਼ ਭਾਸ਼ਾ, ਹਾਂਜੀ, ਹਾਂਜੀ। Thank you ਜੀ, PB 31 ਵਾਲਿਓ ਦੱਸਣ ਲਈ ਜੀ, ਬਹੁਤ ਧੰਨਵਾਦ ਤੁਹਾਡਾ। ਹਾਂਜੀ ਰਵਿੰਦਰ ਭਾਜੀ, ਹਾਂਜੀ, ਹਾਂਜੀ, ਤੁਹਾਡਾ, ਹਾਂਜੀ, ਪਤਾ ਲੱਗ ਗਿਆ ਜੀ, ਹਾਂਜੀ, ਚਾਈਨੀਜ਼ ਹੈ ਭਾਸ਼ਾ, ਹਾਂਜੀ।
ਆਜੋ ਜੀ, ਆਜੋ, ਸਾਡੀ ਲਾਈਵ ਨਾਲ ਜੁੜ ਜਾਓ ਸਾਰੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਡੀ ਲਾਈਵ ਦੇ ਵਿੱਚ ਜੁੜਨ ਵਾਸਤੇ ਜੀ ਦਿਲੋਂ ਧੰਨਵਾਦ ਹੈ ਜੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰੋ ਜੀ ਸਾਰੇ ਜਣੇ। ਰਾਜੂ ਕੁਮਾਰ ਏਸ਼ੀਆ, कल भाजी लाइव मैं पंजाबी से देख रहा हूँ मैं आपका लाइव, अहमदपुर से रहने वाला, यूपी गोरखपुर। कौन हो गया काम करते हैं पंजाब? ਹਾਂਜੀ, ਖੇਤੀਬਾੜੀ ਕਰਦੇ ਜੀ ਰਾਜੂ ਕੁਮਾਰ ਜੀ। ਸਿਮਰਨਜੀਤ ਸਿੰਘ, ਅਸੀਂ ਯੂਰਪ ਤੋਂ ਜੁੜੇ ਹਾਂ ਜੀ। ਧੰਨਵਾਦ ਜੀ ਤੁਹਾਡਾ ਸਿਮਰਨਜੀਤ ਸਿੰਘ ਜੀ। ਮਾਨ ਬਿਰਦੀ ਜੀ। ਬਲਜੀਤ ਮਾਲਾ, ਨਾਈਸ ਬ੍ਰੋ, thank you ਜੀ, thank you, ਧੰਨਵਾਦ ਜੀ। ਲਾਈਕ ਕਰੋ ਜੀ, ਲਾਈਕ, ਸਭ ਤੋਂ ਵੱਧ ਲਾਈਕ ਕਰੋ ਜੀ। ਤੁਹਾਡਾ ਸਵਾਗਤ ਹੈ ਜੀ ਲਾਈਵ ਦੇ ਵਿੱਚ ਜੁੜਨ ਵਾਸਤੇ ਜੀ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਚੈਨਲ ਨੂੰ। ਤੇ ਕਰ ਤਾਂ ਦਿੱਤਾ, ਕਿੰਨੀ ਵਾਰੀ ਕਰਨਾ ਜੀ? ਕਰ ਲਓ ਜੀ, ਕਰ ਲਓ। ਧੰਨਵਾਦ ਤੁਹਾਡਾ ਤਾਂ ਕਰਿਆ ਹੋਇਆ ਜੀ, ਹੋਰ ਤੋਂ ਵੀ ਕਰਾਓ ਜੀ। ਸਿਮਰਨਜੀਤ ਸਿੰਘ ਮਜ਼ਾਕ ਬਹੁਤ ਕਰਦਾ ਸਿਮਰਨਜੀਤ ਸਿੰਘ ਬਿਰਦੀ। ਲਾਈਕ ਕਰੋ ਜੀ ਵੱਧ ਤੋਂ ਵੱਧ ਤੇ ਸ਼ੇਅਰ ਕਰੋ ਜੀ ਲਾਈਵ ਨੂੰ। ਦਿਲੋਂ ਧੰਨਵਾਦ ਹੈ ਜੀ ਜਿੰਨੇ ਵੀ ਸਾਡੇ ਨਾਲ ਜੁੜੇ ਆ ਜੀ। ਰਾਜੂ ਕੁਮਾਰ ਜੁੜੇ ਆ ਜੀ, ਸਿਮਰਨਜੀਤ, ਬਲਜੀਤ ਮਾਲਾ ਤੋਂ। ਵੀਰੇ, ਬਲਜੀਤ ਵੀਰੇ, ਮੈਂ ਤੁਹਾਡਾ ਬਲੌਗ ਦੇਖਦਾ, ਬਹੁਤ ਵਧੀਆ ਬਲੌਗ ਹੁੰਦੇ ਆ ਤੁਹਾਡੇ ਵੀ। ਦਿਲੋਂ ਧੰਨਵਾਦ ਹੈ ਜੀ ਸਾਰਿਆਂ ਦਾ। ਜੁੜੋ ਜੀ, ਵੱਧ ਤੋਂ ਵੱਧ ਲਾਈਵ 'ਚ ਜੁੜੋ ਜੀ ਸਾਰੇ ਜਣੇ, ਲਾਈਕ ਕਰੋ ਜੀ। ਹੋਰ ਸੁਣਾਓ ਯੂਰਪ ਵਾਲਿਓ, ਕਿਵੇਂ ਹੋ, ਹਾਲ ਚਾਲ ਤੁਹਾਡੇ?
Thank you ਜੀ, thank you, thank you ਜੀ। Welcome ਹੈ ਜੀ ਤੁਹਾਡਾ ਸਾਡੀ ਲਾਈਵ ਦੇ ਵਿੱਚ ਆਉਣ ਵਾਸਤੇ ਜੀ। ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਸਾਡੀ ਲਾਈਵ ਨੂੰ ਸ਼ੇਅਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰੋ ਜੀ ਵੱਧ ਤੋਂ ਵੱਧ। ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਵਧੀਆ ਤੋਂ ਵਧੀਆ। ਜੇ ਸਾਡੀ ਵੀਡੀਓ ਦੇ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਹੈ, ਉਹਦੇ ਬਾਰੇ ਵੀ ਦੱਸਿਆ ਕਰੋ ਜੀ।
ਆਜੋ ਜੀ, ਆਜੋ, ਸਾਡੀ ਲਾਈਵ ਨਾਲ ਜੁੜ ਜਾਓ ਸਾਰੇ।
Thank you ਜੀ, welcome ਆ ਜੀ ਤੁਹਾਡਾ ਸਾਰਿਆਂ ਦਾ ਸਾਡੀ ਲਾਈਵ ਦੇ ਵਿੱਚ
ਆਉਣ ਵਾਸਤੇ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰੋ ਜੀ ਤੇ ਲਾਈਕ ਕਰੋ ਜੀ।
ਸ਼ੇਅਰ ਕਰੋ ਜੀ, ਕਮੈਂਟ ਕਰੋ।
ਅਮਨਪ੍ਰੀਤ ਰੰਧਾਵਾ ਵਲੌਗ, ਹੈਲੋ, ਹਾਂਜੀ, ਕਿਵੇਂ ਜੀ ਅਮਨਪ੍ਰੀਤ ਜੀ, ਕਿਵੇਂ ਹੋ? ਘਰੇ ਠੀਕ ਠਾਕ ਹੋ? ਬਲਜੀਤ ਮਾਲਾ, ਸਿਮਰਨਜੀਤ ਸਿੰਘ, ਰਾਜੂ ਕੁਮਾਰ ਜੀ, ਯੁਵਰਾਜ ਸਿੰਘ, ਹੈਲੋ। ਯੁਵਰਾਜ ਸਿੰਘ ਜੀ, ਕਿੱਥੋਂ ਹੈ ਜੀ ਤੁਸੀਂ? ਨਾਲ ਦੀ ਨਾਲ ਇਹ ਵੀ ਦੱਸੀ ਜਾਓ ਕਿੱਥੋਂ ਜੁੜੇ ਹਾਂ ਜੀ ਆਪਾਂ। ਨਾਈਸ ਵਲੌਗ, thank you ਜੀ, ਨਾ thank you, thank you ਜੀ। ਸਬਸਕ੍ਰਾਈਬਰ ਕਰੋ ਜੀ ਚੈਨਲ ਨੂੰ ਵੱਧ ਤੋਂ ਵੱਧ। ਅੱਛਾ ਜੀ, ਯੁਵਰਾਜ ਭੌਵਾਲ ਤੋਂ, ਠੀਕ ਹੈ ਜੀ। ਲਾਈਕ ਕਰੋ ਜੀ, ਲਾਈਕ, ਸਭ ਤੋਂ ਵੱਧ ਲਾਈਕ ਕਰੋ ਜੀ। Thank you ਜੀ ਲਾਈਕ ਕਰਨ ਵਾਸਤੇ। ਜਿਨ੍ਹਾਂ ਨੇ ਵੀ ਲਾਈਕ ਕੀਤਾ, ਉਹਨਾਂ ਦਾ ਦਿਲੋਂ ਧੰਨਵਾਦ ਹੈ ਜੀ। ਅਮਨਪ੍ਰੀਤ ਭੌਵਾਲ ਤੋਂ ਜੀ, ਭੌਵਾਲ ਤੋਂ। ਕੋਈ ਗੱਲ ਨਹੀਂ ਵੀਰ, ਮੈਂ ਕਈ ਵਾਰ ਗਲਤ ਲਿਖ ਹੋ ਜਾਂਦਾ, ਕੋਈ ਚੱਕਰ ਨਹੀਂ। ਅਸੀਂ ਸਮਝ ਗਏ ਹਾਂ ਵੀ ਭੌਵਾਲ ਤੋਂ ਆ ਤੁਸੀਂ, ਕੋਈ ਗੱਲ ਨਹੀਂ। BHAOWAL। BHAOWAL, Bhowal. Thank you ਜੀ, ਲਾਈਵ ਦੇ ਵਿੱਚ ਆਉਣ ਵਾਸਤੇ ਤੁਹਾਡਾ ਸਵਾਗਤ ਹੈ। ਵੱਧ ਤੋਂ ਵੱਧ ਲਾਈਕ ਕਰੋ ਜੀ, ਸ਼ੇਅਰ ਕਰੋ ਲਾਈਵ ਨੂੰ।
ਅਮਨਪ੍ਰੀਤ ਰੰਧਾਵਾ ਬਲੌਗ। ਅੱਛਾ ਜੀ, ਤੁਸੀਂ ਵੀ ਬਲੌਗ ਬਣਾਉਂਦੇ ਆ ਜੀ, ਧੰਨਵਾਦ ਜੀ ਤੁਹਾਡਾ। ਬਲੌਗ ਦਾ ਕਰਦੇ ਹਾਂ ਜੀ ਆਪਾਂ, ਸਬਸਕ੍ਰਾਈਬਰ ਕਰਦੇ ਹਾਂ ਚੈਨਲ ਨੂੰ। ਸਪੋਰਟ ਕਰਿਓ ਜੀ ਸਾਰੇ ਜਣੇ, ਜਿੰਨੇ ਵੀ ਆਪਣੇ ਲਾਈਵ ਦੇ ਵਿੱਚ ਜੁੜੇ ਹੋਏ ਆ ਜੀ। ਸਾਡਾ ਪਿੰਡ ਭੌਵਾਲੇ ਹੈ ਜੀ, ਰੋਪੜ ਦੇ ਲਾਗੇ ਹੈ ਜੀ ਭੌਵਾਲ, ਬੇਲੇ ਰੋਡ ਤੇ ਹੈ ਜੀ। ਸਿਮਰਨਜੀਤ ਸਿੰਘ, ਸਾਡਾ ਪਿੰਡ ਭੌਵਾਲੇ ਆ, ਤੁਹਾਡਾ ਵੀ ਪਿੰਡ ਭੌਵਾਲੇ ਹੀ ਹੈ, ਸਾਨੂੰ ਪਤਾ ਤੁਸੀਂ ਬਿਰਦੀ ਹੋ। ਲਾਗ ਗਵਾਂਢੀ ਵੀ ਜੁੜ ਚੁੱਕੇ ਨੇ ਸਾਡੇ ਨਾਲ। Thank you ਜੀ, thank you, ਧੰਨਵਾਦ ਜੀ ਸਾਰਿਆਂ ਦਾ। ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਲਾਈਕ ਕਰੋ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਬਲੌਗ ਨਹੀਂ ਪਏ ਆ 2 ਦਿਨ ਤੋਂ, ਇਸ ਕਰਕੇ ਆਪਾਂ ਲਾਈਵ ਹੋਏ ਆ। ਤੁਸੀਂ
ਯੂਪੀ ਤੋਂ ਆ ਜੀ।
ਯੂਪੀ ਤੋਂ ਆਇਆ ਜੀ। ਯੂਪੀ ਤੋਂ ਕੌਣ ਆਇਆ ਜੀ? ਯੂਪੀ ਤੋਂ ਤਾਂ ਅਮਨਪ੍ਰੀਤ ਆਇਆ, ਮੈਂ ਤਾਂ ਗਿਆ ਨਹੀਂ ਸੀਗਾ, ਅਮਨਪ੍ਰੀਤ ਆਇਆ। ਧੰਨਵਾਦ ਜੀ ਸਾਡੀ ਲਾਈਵ ਦੇ ਵਿੱਚ ਜੁੜਨ ਵਾਸਤੇ ਜੀ ਸਾਰਿਆਂ ਦਾ। ਅਸੀਂ ਤਾਂ ਲਾਈਵ ਹੋਏ ਸੀਗੇ, ਸਾਡਾ ਬਲੌਗ ਨਹੀਂ ਪਿਆ 2 ਦਿਨ ਤੋਂ, ਇਸ ਕਰਕੇ ਅਸੀਂ ਲਾਈਵ ਆਏ ਹਾਂ। ਇਹ ਕਾਕਾ ਪਛਾਣ ਲਓ ਸਿਮਰਨਜੀਤ ਸਿੰਘ ਜੀ, ਕੌਣ ਹੈ ਇਹ? ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ।
ਵੀਰਾ ਹੈ ਤੇਰਾ, ਸਿਮਰਨਜੀਤ ਸਿੰਘ ਵੀਰਾ। ਬੋਲ, ਮੈਂ ਤੈਨੂੰ ਕਹੀ ਜਾਂਦਾ ਬੋਲ ਉਹਦੇ ਨਾਲ, ਉਹ ਤੈਨੂੰ ਪੁੱਛਦਾ। ਦੱਸੋ ਆਪਣੇ ਬਾਰੇ।
ਸਤਿ ਸ੍ਰੀ ਅਕਾਲ।
ਬੋਲ ਤਾਂ ਸਹੀ ਤੂੰ।
ਹੋਰ ਸੁਣਾਓ ਵੀਰੇ, ਕੀ ਕਰਦੇ ਹੋ?
Thank you Aman Randhawa ji.
ਜਿਹੜੇ ਵੀ ਚਾਰ ਜਣੇ ਜੁੜੇ ਵੇ, ਕਿੱਥੋਂ, ਦੋ ਜਣਿਆਂ ਦੇ ਮੈਨੂੰ ਪਤਾ ਜੀ, ਬਾਕੀ ਦੋ ਜਣੇ ਕਿੱਥੋਂ ਜੁੜੇ ਵੇ ਆ ਜੀ ਆਪਾਂ, ਉਹ ਵੀ ਮੈਸੇਜ ਕਰ ਦਿਓ ਥੋੜ੍ਹਾ ਜਿਹਾ, ਪਤਾ ਲੱਗੇ ਆਪਾਂ ਨੂੰ ਵੀ ਕਿੱਥੋਂ ਕਿੱਥੋਂ ਆਪਣੇ ਬੰਦੇ ਜੁੜੇ ਆ ਜੀ। ਹਾਂਜੀ ਹਾਂਜੀ, ਦੱਸੋ ਜੀ, ਕਿਹੜੇ ਕਿਹੜੇ ਆਪਣੇ ਕਿੱਥੋਂ ਜੁੜੇ ਆ ਜੀ? ਪੰਜ ਬੰਦੇ ਹੋ ਗਏ ਆ ਜੀ। ਲਾਈਕ ਕਰੋ ਜੀ ਲਾਈਵ ਨੂੰ, ਚੱਲਦੀ ਲਾਈਵ ਨੂੰ ਲਾਈਕ ਕਰੋ ਜੀ ਵੱਧ ਤੋਂ ਵੱਧ, ਤੇ ਚੈਨਲ ਨੂੰ ਸਬਸਕ੍ਰਾਈਬਰ ਕਰੋ ਜੀ। ਸਾਰਿਆਂ ਦਾ ਸਵਾਗਤ ਹੈ ਜੀ ਸਾਡੇ ਲਾਈਵ ਦੇ ਵਿੱਚ ਆਉਣ ਨੂੰ। ਮੈਂ ਚੁਕਾਠਾਂ ਤੋਂ ਹਾਂ ਜੀ। ਹੈਂ। ਹਾਂਜੀ ਹਾਂਜੀ, welcome ਜੀ, ਸੱਤ ਜਣੇ ਜੁੜ ਚੁੱਕੇ ਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਸਾਡੀ ਲਾਈਵ ਦੇ ਵਿੱਚ ਆਉਣ ਵਾਸਤੇ ਸਾਰਿਆਂ ਦਾ ਸਵਾਗਤ ਹੈ, ਦਿਲੋਂ ਧੰਨਵਾਦ ਹੈ ਜੀ। ਆਵਾਜ਼ ਕਲੀਅਰ ਆਉਂਦੀ ਹੈ ਜੀ ਸਾਰਿਆਂ ਨੂੰ?
ਕਮੈਂਟ ਕਰਕੇ ਦੱਸ ਦਿਓ ਜੀ। ਆ ਜਾਓ ਜੀ, ਆ ਜਾਓ, ਜੁੜ ਜਾਓ ਸਾਡੀ ਲਾਈਵ ਦੇ ਨਾਲ।
ਠੀਕ ਹੈ ਜੀ, ਆਵਾਜ਼ ਸਹੀ ਆ ਰਹੀ ਹੈ। ਠੀਕ ਹੈ ਜੀ, thank you ਜੀ ਅਮਨਪ੍ਰੀਤ ਰੰਧਾਵਾ ਜੀ। ਯੁਵਰਾਜ ਸਿੰਘ ਕਲੇਰ, ਅੱਛਾ, ਕਲੀਅਰ ਆ। Thank you ਜੀ ਯੁਵਰਾਜ ਸਿੰਘ ਜੀ। ਜਲਦੀ ਲਾਈਵ ਨੂੰ ਸ਼ੇਅਰ ਕਰ ਦਿਓ ਜੀ, ਜੋ ਕਿ ਸਾਰਿਆਂ ਕੋਲ ਪਹੁੰਚ ਚੁੱਕੇ, ਤੇ ਆਪਣਾ ਦਿਲੋਂ ਧੰਨਵਾਦ ਹੈ ਜੀ ਜਿਹੜੇ ਹੁਣ ਜੁੜੇ ਆ ਜੀ। ਸਤਿ ਸ਼੍ਰੀ
ਲਾਈਵ ਦੇ ਨਾਲ।
ਹਾਂ, ਸਾਡੀ ਲਾਈਵ ਦੇ ਵਿੱਚ ਨਾਲ ਜੁੜੇ ਆ ਜਿਹੜੇ ਬੰਦੇ, ਉਹਨਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਿਮਰਜੀਤ ਕਾਹਨੂੰ ਮਖੌਲ ਕਰੀ ਜਾਂਦਾ ਲਾਈਵ, ਮੈਂ ਰਿਮੂਵ ਕਰ ਦੇਣਾ ਫਿਰ ਮੈਸੇਜ। ਕਿਉਂ ਮਖੌਲ ਕਰ ਰਹੇ ਆ?
ਸਿਮਰਨਜੀਤ ਸਿੰਘ। ਹਾਂਜੀ, ਹਾਂਜੀ। ਸਤਿ ਸ੍ਰੀ ਅਕਾਲ ਜੀ, ਸਿਮਰਨਜੀਤ ਸਿੰਘ ਜੀ। ਤੇਰੀ ਫੋਟੋ ਆ ਰਹੀ ਹੈ ਨਾਲ ਵੀਰੇ, ਮੈਨੂੰ ਤਾਂ ਪਤਾ। ਜਿੱਦਾਂ ਯੁਵਰਾਜ ਸਿੰਘ ਦੀ ਆ ਰਹੀ ਹੈ, ਅਮਨ ਦੀ ਆ ਰਹੀ ਹੈ, ਰਾਜੂ ਕੁਮਾਰ ਦੀ ਆ ਰਹੀ ਹੈ, ਆਪਣਾ JJK ਦੀ ਆ ਰਹੀ ਹੈ, ਬਲਜੀਤ ਮਾਲਾ ਦੀ ਆ ਰਹੀ ਹੈ, ਆਰੀਆ ਭਾਟੀਆ ਦੀ ਆ ਰਹੀ ਹੈ, PB 31 ਵਾਲਿਆਂ ਦੀ ਆ ਰਹੀ ਹੈ, ਰਵਿੰਦਰ ਸਿੰਘ ਦੀ ਆ ਰਹੀ ਹੈ, ਸਾਰਿਆਂ ਦੀ ਫੋਟੋ ਆਉਂਦੀ ਹੈ ਬਕਾਇਦਾ। ਦਿਲੋਂ ਧੰਨਵਾਦ ਹੈ ਜੀ ਸਾਰਿਆਂ ਦਾ। ਪੁੱਛ ਲਓ ਜੀ, ਇਹ ਸਕੂਲ ਜਾਂਦਾ ਕਿ ਨਹੀਂ ਜਾਂਦਾ?
ਜਾਂਦਾ ਵੀਰੇ ਮੈਂ ਸਕੂਲ।
ਜਾਂਦਾ ਹੀ ਜਾਂਦਾ, ਸਕੂਲ ਤਾਂ ਜਾਂਦਾ ਹੀ ਇਹ। Thank you ਜੀ, ਲਾਈਵ ਨੂੰ ਲਾਈਕ ਕਰਨ ਵਾਸਤੇ ਜੀ। ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ, ਲਾਈਕ ਕਰਨ ਵਾਸਤੇ ਜੀ। ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਲਾਈਵ ਨੂੰ। ਇੱਥੇ ਨੂੰ ਆ ਮਾੜਾ ਜਿਹਾ ਕੰਮ। ਲਾਈਵ ਨੂੰ ਲਾਈਕ ਕਰੋ ਜੀ ਸਾਰੇ ਜਣੇ। ਤੇ ਜਿਨ੍ਹਾਂ ਨੇ ਸਾਡੇ ਲਾਈਵ ਨੂੰ ਲਾਈਕ ਕੀਤਾ, ਉਹਨਾਂ ਦਾ ਦਿਲੋਂ ਧੰਨਵਾਦ ਆ। ਜਿਹੜੇ ਵੀ ਸਾਡੀ ਲਾਈਵ ਦੇ ਨਾਲ ਜੁੜੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ ਆ ਜੀ। ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰੋ ਜੀ। ਤੇ ਜੋ ਵੀ ਅਸੀਂ ਵੀਡੀਓ ਪਾਈਆਂ, ਕੋਈ ਕਮੀ ਪੇਸ਼ੀ ਉਹਨਾਂ ਦੇ ਵਿੱਚ ਸਾਨੂੰ ਦੱਸਿਆ ਕਰੋ ਤੇ ਬਾਕੀ ਮੋਟੀਵੇਟ ਕਰਿਆ ਕਰੋ। ਬਾਕੀ ਅਸੀਂ ਜੋ ਵੀ ਆਪਣਾ ਧੰਦਾ ਹੈ ਖੇਤੀਬਾੜੀ ਦਾ, ਆਪਾਂ ਉਹੀ ਦਿਖਾਉਂਦੇ ਹਾਂ। ਤੇ ਬਾਕੀ ਜੀ ਜਿਸ ਦਿਨ ਘੁੰਮਣ ਜਾਵਾਂਗੇ, ਉਹਦਾ ਵੀ ਬਲੌਗ ਪਾਵਾਂਗੇ, ਜਾਂ ਕੋਈ ਸ਼ੋਅਰੂਮ 'ਤੇ ਗਏ ਅਸੀਂ, ਉਹ ਵੀ ਪਾਵਾਂਗੇ।
ਜੁੜੋ ਜੀ, ਜੁੜੋ, ਸਾਰੇ ਜਣੇ ਜੁੜੋ ਜੀ ਲਾਈਵ ਦੇ ਵਿੱਚ। ਸਾਰਿਆਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਚੱਲਦੀ ਲਾਈਵ ਨੂੰ ਲਾਈਕ ਕਰੋ ਜੀ। ਸਿਮਰਨਜੀਤ ਸਿੰਘ ਦਾ ਧੰਨਵਾਦ ਆ, ਯੁਵਰਾਜ ਸਿੰਘ ਦਾ ਧੰਨਵਾਦ ਆ, ਰਾਜੂ ਕੁਮਾਰ ਦਾ ਧੰਨਵਾਦ ਆ, ਯੂਪੀ ਵਾਲਿਆਂ ਦਾ, PB 31 ਵਾਲਿਆਂ ਦਾ ਧੰਨਵਾਦ ਜੀ। ਯੁਵਰਾਜ ਦਾ, ਅਮਨਪ੍ਰੀਤ ਦਾ, ਬਲਜੀਤ ਮਾਲਾ ਦਾ, ਅੱਕੂ ਦਾ, ਗੁਰਪ੍ਰੀਤ ਸਿੰਘ ਦਾ welcome. ਸਾਰਿਆਂ ਦਾ ਦਿਲੋਂ ਧੰਨਵਾਦ। ਜਿੰਨੇ ਵੀ ਸਾਡੇ ਲਾਈਵ ਦੇ ਨਾਲ ਜੁੜੇ ਆ, ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਹਿਮਾਨ ਸਿੰਘ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ।
ਦੱਸੋ, ਬੋਲੋ।
ਜਿਨ੍ਹਾਂ ਨੇ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਜਿਹੜੇ ਵੀ ਰੋਜ਼ ਆਪਣੀ ਡੇਲੀ ਵੀਡੀਓ ਦੇਖਦੇ ਆ, ਉਹਨਾਂ ਦਾ ਦਿਲੋਂ ਧੰਨਵਾਦ।
ਤੇ ਜਿਨ੍ਹਾਂ ਨੇ ਸਾਨੂੰ ਲਾਈਕ ਕੀਤਾ, ਸ਼ੇਅਰ ਕੀਤਾ, ਕਮੈਂਟ ਕੀਤਾ, ਉਹਨਾਂ ਦਾ
ਕਮੈਂਟ ਕੀਤਾ, ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ।
ਤੇ ਵੱਧ ਤੋਂ ਵੱਧ ਸਾਡੀ
ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ।
ਠੀਕ ਹੈ ਜੀ। ਸਾਰੇ ਜਣਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਲਾਈਕ ਕਰਿਆ ਕਰੋ ਤੇ ਸਬਸਕ੍ਰਾਈਬ ਕਰਾਓ ਜੀ ਵੱਧ ਤੋਂ ਵੱਧ। ਚਲੋ ਠੀਕ ਹੈ ਜੀ, ਅੱਜ ਦਾ ਲਾਈਵ ਇੱਥੇ ਤੱਕ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਓਕੇ ਜੀ, ਧੰਨਵਾਦ ਜੀ।